ਬਸ ਕਰੋ, ਹੋਰਾਂ ਨੇ ਵੀ ਖਾਣੇ ਆ। ਕੀ ਹੋਗਾ? ਮੰਜਾ ਪਹਿਲਾਂ ਪਾਸੇ ਕਰਨਾ ਸੀ।
ਬੰਦਾ ਡਰਾਈਵਰ ਬਣਿਆ ਫਿਰਦਾ ਤਾਂ ਤੈਨੂੰ ਗੱਡੀ ਚਲਾਉਣੀ ਨਹੀਂ ਆਉਂਦੀ ਤੈਨੂੰ।
ਕੁੜੀ ਮਗਰ ਹੀ ਛੱਡ ਗਏ, ਜੋੜੀ ਕੱਲੀ ਛੱਡ ਗਏ ਯਾਰ। ਜਦੋਂ ਆਏ ਸੀ ਉਦੋਂ ਇਹਨਾਂ ਦੇ ਢਿੱਡ ਦੇਖਣੇ ਸੀ ਤੇ ਹੁਣ ਦੇਖੋ। ਚਲੋ ਲੈ, ਕਿਵੇਂ ਜੁੱਤੀਆਂ ਜੱਤੀਆਂ ਚੱਕੀ ਫਿਰਦੇ। ਚੱਲ ਹੈਪੀ ਨੇ ਬੜਾ ਟਾਈਮ ਲਾਇਆ ਅੱਜ।
ਚੱਲ ਯਾਰ, ਆ ਜਾ।
ਚਲੋ ਕਰਾਂ।
ਆਪ ਟਾਈਮ ਲਾਇਆ ਦੋਨਾਂ ਜਣੇ ਨੇ।
ਆਈ ਤਾਂ ਕੋਈ ਨਹੀਂ ਲਾਇਆ, ਮੈਂ ਤਾਂ ਤਿਆਰ ਹਾਂ। ਉਥੋਂ ਪਹਿਲਾਂ ਤਿਆਰ ਹੋਇਆ ਸਾਰਿਆਂ ਨਾਲ, ਲੇਟ ਹੋਣ ਲੱਗਾ ਹੀ ਨਾਲੇ।
ਪਹਿਲਾਂ ਮੈਂ ਤਿਆਰ ਹੋਈ ਸੀ ਸਭ ਤੋਂ।
ਚੱਲ ਮੰਮੀ, ਕੱਢ ਲੈ ਸ਼ਗਨ ਸੁਗਨ ਕਰ, ਸ਼ਗਨ ਸਕੀਮ।
ਆ ਪਰਨਾ ਨਾ ਬੰਨੋ।
ਉਹ ਵਧੀਆ, ਬਾਲ ਢਕੇ ਰਹਿੰਦੇ ਆ। ਉਹ ਯਾਰ ਨਾ ਲੱਗੇ, ਸੋਹਣਾ ਲੱਗਦਾ ਮੰਮੀ, ਐ ਮਰੀ ਜਾਂਦੀਆਂ ਆ।
ਕਾਲਾ ਬੰਨ ਲਓ, ਕਾਲਾ ਬੰਨ ਲਓ।
ਹੁਣ ਕਾਲਾ ਕਿੱਥੋਂ ਲਿਆਵੇ? ਆ ਤੇਰੇ ਘਰ ਵਾਲੇ ਦਾ ਨਾਂ ਲਈ ਜਾਂਦੇ। ਕਾਲਾ ਤਾਂ ਇਹ ਤੋਂ ਨਹੀਂ ਬੰਨਿਆ ਗਿਆ ਆ। ਸੋਹਣਾ ਲੱਗਦਾ, ਐ ਮਰੀ ਜਾਂਦੀ ਆ। ਚਲੋ ਕਰਾਂ, ਚਲੋ।
ਰਹਿਣ ਦੋ।
ਫੜ ਲਓ ਡੈਡੀ, ਅੱਜ ਤਾਂ ਦਿੰਦਾ ਵਾ। ਫੜ ਲਓ, ਫੜ ਲਓ ਕਰਾਂ। ਆ ਕੀ ਹੋਇਆ ਪਿਆ ਇਹ?
ਖੋਲੀ ਡਿੱਗੀ।
ਖੋਲੋ, ਟਾਈਮ ਬਹੁਤ ਹੋਇਆ।
ਹਾਂ ਹਾਂ, ਹੁਣ ਤਾਂ ਟਾਈਮ ਬਹੁਤ ਹੋਇਆ ਵਾ। ਮੇਰੇ ਏਰੀ ਤਾਂ ਤੁਹਾਨੂੰ ਸਾਰਿਆਂ ਨੂੰ ਟਾਈਮ ਲੱਗਦਾ। ਕੀ?
ਆ ਡਿੱਗੀ ਖੋਲ।
ਇਹਦਾ ਬੜਾ ਯਾਰ ਰੌਲਾ ਪਾਉਂਦੀ ਆ ਯਾਰ। ਇੱਕ ਊਂ ਭੁੱਖ ਲੱਗੀ ਆ, ਇੱਕ
ਭੁੱਖ ਲੱਗਿਆ। 2 ਵਜੇ ਪੈਸੇ ਲੰਗਰ ਖਾ ਕੇ ਮੁੜੇ ਆਇਓ ਬਸ।
ਚੱਲ ਕੋਈ ਨਾ, ਹੋਰ ਕਿਹੜਾ ਚੁਗਲੀਆਂ ਕਰਨੀਆਂ।
ਪਹਿਲੀ ਵਾਰੀ ਨਹੀਂ ਲੇਟ ਜਾਂਦੇ।
ਆ ਲੈ ਓਏ, ਐ ਚੋਂ ਤਾਂ ਕੱਢ ਲਓ ਸਮਾਨ ਪਹਿਲਾਂ ਵਾਲਾ।
ਜਾਣਾ ਜਗਰਾਵਾਂ ਨੂੰ।
ਚਲੋ ਚਲੋ ਕਰਾਂ। ਮੈਂ ਬਾਹਰ ਖੋਲੀ ਮੰਮੀ।
ਲੈਣੇ ਆ ਉਹ ਬਾਪੂ ਦਾ ਕੋਟ ਤਾਂ ਚੱਕਿਆ।
ਡੈਡੀ ਵਾਲਾ।
ਆਉਣਾ ਜੇ ਤੁਹਾਨੂੰ ਨਹੀਂ ਨਾਲ ਸਾਰਿਆਂ ਨੂੰ।
ਉਹ ਬਾਅਦ ਚੋਂ। ਅੱਛਾ, ਉਹ
ਆਪਾਂ ਨੰਨੀ ਨੂੰ।
ਇਹ ਤਾਂ ਫਿਰ ਤੁਸੀਂ ਗੇੜੇ ਵਾਲੇ ਲਵਾਓਗੇ ਅੱਜ ਤਾਂ ਯਾਰ। ਕੀ ਹੋਗਾ? ਮੰਜਾ ਪਹਿਲਾਂ ਪਾਸੇ ਕਰਨਾ ਸੀ।
ਬੰਦਾ ਡਰਾਈਵਰ ਬਣਿਆ ਫਿਰਦਾ, ਤੈਨੂੰ ਗੱਡੀ ਚਲਾਉਣੀ ਨਹੀਂ ਆਉਂਦੀ ਤੈਨੂੰ।
ਉਹ ਫਿਰ ਮੰਜੇ ਬਈ ਆਪਦੇ ਸਾਈਡਾਂ ਤੇ ਰੱਖਿਆ ਕਰੋ ਢਾ ਕੇ।
ਮੰਜਾ ਪਹਿਲਾਂ ਕਰਿਆ ਕਰ ਸਾਈਡ ਤੇ।
ਆ
ਆ ਕਰਦਾ ਕਬੂਤਰ ਨੂੰ ਹੁੰਦਾ ਇਹ।
ਆ ਜਾ ਕਰ, ਭੱਜਾ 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 ਕਰ। ਅੱਜ ਤਾਂ ਨੁਕਸਾਨ ਹੋ ਗਿਆ ਯਾਰ, ਮੰਜਾ ਟੁੱਟ ਗਿਆ। ਵਿਆਹ ਤੇ ਜਾਣ ਲੱਗੇ ਪਹਿਲਾਂ ਹੀ ਨੁਕਸਾਨ ਹੋ ਗਿਆ ਇੱਕ ਵੱਡਾ। ਹੁਣ ਦੇਖ ਕੇ ਜਾਇਓ ਚੰਗਾ, ਗਾਂਹ ਕਈ ਵਾਰੀ ਵੱਡਾ ਨੁਕਸਾਨ ਵੀ ਹੋ ਜਾਣਾ ਹੁੰਦਾ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਉਮੀਦ ਕਰਦਾ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ। ਹੋਰ ਸਾਡਾ ਲਾਣਾ ਵਾਣਾ ਹਜੇ ਤਿਆਰ ਹੋ ਰਿਹਾ। ਇਹਨਾਂ ਨੂੰ ਇਹ ਪੂਰੇ 11 ਵਜੇ ਦੇ ਤਿਆਰ ਹੋਣ ਲੱਗੇ ਆ, ਪਰ ਹਜੇ ਤੱਕ ਵੀ ਇਹਨਾਂ ਦੇ ਇਸਨੇ ਵਿਸਨੇ ਲੋਟ ਨਹੀਂ ਆਏ। ਆਹ ਦੇਖ ਲੈ, ਹੱਥ ਜੀ ਆ ਘੁੰਗਰਾ ਲਈ ਫਿਰਦੀ ਆ, ਕਾਂਟੇ ਕੂੰਟੇ ਜੇ।
ਮੈਂ ਇਹ ਗੱਲ ਦੀ ਵਾਰੀ ਪਾਰਲਰ ਕਰਨੀ ਨਹੀਂ, ਉਹਦੇ ਬੈਠ ਕੇ ਕੁਰਸੀ ਤੇ ਘੰਟੇ ਚ ਬੰਦਾ ਆ ਜਾਂਦਾ।
ਨਹੀਂ, ਆਏ ਤਾਂ ਵਧੀਆ, ਘਰੇ ਤਿਆਰ ਹੋਣਾ ਚਾਹੀਦਾ।
ਦੇਖੀ।
ਇਹ ਤਾਂ ਗੱਲ ਆ।
ਬੜਾ ਸਕੀਮ।
ਕਿਉਂਕਿ ਘਰੇ ਬੰਦਾ ਚਲੋ ਮੰਨ ਲੈਂਦੇ ਆ ਵੀ ਤਿਆਰ ਹੌਲੀ ਹੌਲੀ ਹੁੰਦਾ। ਬਸ ਠੀਕ ਆ ਫਿਰ, ਤੇ ਛੇਤੀ ਤੁਹਾਨੂੰ 10 ਵਜੇ ਉਠਾਉਣਾ ਪਿਆ ਕਰਨਾ ਫਿਰ ਤਾਂ।
ਹੈਂ?
ਹੋਰ ਕੀ ਆ, ਇਸ ਹਿਸਾਬ ਨਾਲ ਤਾਂ ਵਿਆਹ ਬਹੁਤ ਲੇਟ ਜਾਵਾਂਗੇ ਆਪਾਂ। 1 ਤਾਂ ਵੱਜ ਗਿਆ ਜਾਂਦਿਆਂ ਨੂੰ, ਮੈਨੂੰ ਲੱਗਦਾ ਪਕੌੜੇ ਪਕੂੜੇ ਦਾ ਹੋ ਗਿਆ ਹੋਣਾ ਕੰਮ।
ਮੈਂ ਮੋਦੇ ਵੀਰੇ ਕਹਿੰਦਾ ਡਬਲ ਟੇਪ ਲੈਣ ਭੇਜਿਆ, ਉਹ ਕਹਿੰਦੇ ਆਏ ਤੁਸੀਂ ਇੱਥੇ ਹੀ ਤੁਰੇ ਫਿਰਦੇ ਹੋ।
ਹਾਂ, ਇਹ ਨਹੀਂ ਗਏ ਹੈ।
ਜਸਕਾਨਾਂ ਨੂੰ ਵੀ ਹੁਣੇ ਆਏ ਆ।
ਹਾਂ, ਆਉਂਦੇ ਆ, ਉਹ ਵੀ ਰਾਹ 'ਚ ਹੀ ਆ।
ਨੇੜੇ।
ਨਵੀਂ ਜੋੜੀ ਵਿਆਹ ਤੇ ਆ ਰਹੀ ਅੱਜ।
ਉਹਨਾਂ ਦਾ ਪਹਿਲਾ ਵਿਆਹ।
ਇੱਕ ਥੋੜੀ ਜੀ ਖੁਸ਼ਕੀ ਜੀ ਜੋੜੀ ਹੋਰ ਚਲੀ।
ਆ ਜੋੜੀ ਪੁਰਾਣੀ ਹੋ ਗਈ। ਆਏ ਤਾਜਪੁਰ ਸਰਾਭਾ ਰੋਡ।
ਹਾਂ ਚਲੋ ਚਲੋ ਕਰ ਲੋ ਕਰਾ ਮੇਕਅਪ ਜਿਹੜਾ ਰਹਿ ਗਿਆ ਜਿਹਦਾ ਮਾੜਾ ਮੋਟਾ ਟੱਚਿੰਗ ਦੇ ਲਓ।
ਅੱਛਾ,
ਨੇੜੇ ਆ ਗਿਆ ਕੰਮ, ਪੈਲਸ ਨੇੜੇ ਹੀ ਆ ਗਿਆ, ਟੱਚਿੰਗ ਟੁਚਿੰਗ ਦੇ ਲਓ ਆਪਦੀ, ਫਿਰ ਉੱਥੋਂ ਕਹਾਂਗੇ ਕੀ ਹੋ ਗਿਆ।
ਸਾਨੂੰ ਸਾਡੇ ਦੀ ਲੋੜ ਆ, ਅਸੀਂ ਤਾਂ ਤਿਆਰ ਆ, ਰੈਡੀ।
ਆ ਮਾੜਾ ਦਮਾਲਾ ਸਹੀ ਕਰਨ ਵਾਲਾ ਤੇਰਾ ਤਾਂ ਤੋਂ ਲੜ।
ਜਮਾ ਜਮਾ ਸੈਟਿੰਗ, ਜਮਾ ਸੈਟਿੰਗ।
ਯਾਰ ਕੋਈ ਕਿਹਦੀ ਹੋਰ
ਦਮਾਲਾ ਤਾਂ ਉਦਾਂ ਨੜਿਆ ਸੀ ਇਹਦੀ ਜਾਗੋ ਵਾਲੇ ਦਿਨ, ਤਿੰਨ ਰੀ ਢਾਇਆ ਇਹਨੇ
ਕਿਹਦੇ ਜਾਗੋ ਤੇ? ਅੱਛਾ ਉਧਰ।
ਉਦੋਂ ਹਿੰਮਤ ਦੀ ਜਾਗੋ ਤੇ।
ਬਹੁਤ ਅੜੇ ਜਦੋਂ ਨਾ ਤੇਜ਼ੀ ਚ ਹੋਈ
ਉਸ ਕੀ ਹੋ ਗਿਆ ਸੀਗਾ?
ਆਏ ਦੱਸਿਓ ਵੀ ਸਰ ਨੂੰ ਸੋਹਣਾ ਕੌਣ ਲੱਗ ਰਿਹਾ,
ਅਸੀਂ ਤਾਂ ਗੰਦੇ ਹੀ ਲੱਗਦੇ ਆ।
ਕੌਣ ਲੱਗ ਰਿਹਾ?
ਕਿੱਧਰ ਨੂੰ ਗੱਡੀ ਜਾਂਦੀ ਆ?
ਗੱਡੀ ਜਾਂਦੀ ਹੈ ਪੈਲਸ ਕਨੀ ਨੂੰ, ਕਮੈਂਟ ਕਰਕੇ ਦੱਸਿਓ।
ਬਹੁਤ ਹੈਵੀ ਆ। ਆ ਦੇਖੀ ਲਮਕਣ ਲੱਗ ਗਏ ਹਨਾ, ਬਹੁਤ ਹੈਵੀ ਆ।
ਹਾਂ ਇਹ ਤਾਂ ਐ ਪਾਇਆ ਜਿਵੇਂ ਗੱਡੀਆਂ ਮਾਰਨੀ ਹੁੰਦੀ ਆ। ਸਹੀ ਗੱਲ ਆ।
ਰਹਿਣ ਤੋਂ ਫੋਟੋ ਖਿਚਾਉਣ ਵੇਲੇ ਪਾ ਲਿਓ।
ਹਾਂ ਬਹੁਤ ਹੈਵੀ ਆ ਯਾਰ।
ਤੇਰੇ ਕੰਨ ਜੇ ਇੱਥੇ ਤੱਕ ਆ ਜਾਣੇ ਲਮਕ ਲਮਕ ਕੇ, ਜਿਹੜੇ ਹਿਸਾਬ ਨਾਲ ਤੂੰ ਆ
ਕਿ ਨਿੱਕੇ ਪਾ ਲੈਣੇ ਸੀਗੇ।
ਤਾਂ ਹੀ ਬਸ ਆ ਵਿਆਹ ਕਰਕੇ ਹੀ ਆ।
ਪਾਉਣੀ ਆ। ਆ ਗਿਆ ਖਾਣਾ ਭੰਡਾਰ, ਆ ਗਿਆ ਖਾਣਾ ਭੰਡਾਰ, Royal Green Resort, Tajpur Road,
ਆਹ ਪੈਲਸ royal Green.
ਅੱਬੂ ਵਾਲਾ ਦਾ ਵਿਆਹ ਇੱਥੇ ਸੀ ਹੁੰਦਾ।
Raikot. ਹਾਂ ਇੱਥੇ ਆਪਾਂ ਦੂਜੀ ਤੀਜੀ ਰੀ ਆਏ ਆ।
ਅੱਬੂ
ਵੇ ਆਪਾਂ ਇੱਕ ਵਿਆਹ ਹੋਰ ਆ ਸੀ ਗੀਤੇ ਦੇ ਇੱਥੇ ਡੱਲੇ ਵਾਲੀ ਦੇ।
ਨਹੀਂ ਉਹਦੇ ਸੋਹਣੇ ਫਿਰ ਤੂੰ ਆ ਲੈ ਤਾਂ ਆਪਣੇ ਬੰਦੇ ਹੀ ਆ।
ਆਏ ਹਾਏ,
ਉਹਦੇ ਫਿਰਦਾ ਕਿਉਂ ਆਈ ਲਈ।
ਅੱਲਾ
Very nice, so beautiful, very good, very good,
ਅੱਲਾ, ਉਧਰ ਵੀ ਸੁਣ ਲਾ, ਉਧਰ ਭਾਈ ਦੀ
so nice of you, very nice. ਦੇਖ ਲਾ ਆਈ ਫਿਰ।
ਕੀ ਹੋਣਾ ਵਾ?
ਹਾਂ ਹਾਏ ਗੁੰਨੂ ਗੁੰਨੂ,
ਭਾਈ ਦੀ ਤਾਂ ਸੁਣ।
ਲੱਗਦੀ ਹੈ।
ਇੱਥੇ ਨੂੰ ਲਈ ਜਾਂਦਾ।
ਵੀਰੇ ਦੀ ਵੀ ਸੁਣ ਲਓ।
ਮੈਂ ਆਪੇ ਲਾ ਦੇਣੀ ਆ। ਚਲੋ ਕਰਾਂ ਲਾਓ ਕਰਾਂ ਗੱਡੀ ਲਾ ਕੇ ਉਤਰੋ ਕਰਾਂ ਤੁਸੀਂ, ਗੱਡੀ ਲਾ ਕੇ ਆ ਗਿਆ ਮੈਂ।
ਚਲੋ ਉਤਰੋ।
ਉਹ ਬੱਸ ਕਰੋ, ਹੋਰਾਂ ਨੇ ਵੀ ਖਾਣੇ ਆ। ਹੈਂ ਲਓ ਜੀ ਪੈਲਸ ਚ ਲੱਗੀਆਂ ਨੇ ਰੌਣਕਾਂ, ਖਾਣ ਪੀਣ ਸ਼ੁਰੂ ਹੋ ਗਿਆ ਹੁਣ।
ਇੰਦਰਾ ਟਰਾਈ ਕਰੋਗੇ? ਬਹੁਤ ਯੰਮੀ ਹੁੰਦਾ।
ਹਾਂ ਇਹ ਬਹੁਤ ਸਵਾਦ ਹੁੰਦੀ ਹੈ, ਇਹ ਚੱਕ ਲਾ।
ਅੱਧੀ ਅੱਧੀ ਬਸ,
ਨਹੀਂ ਇੱਕ ਹੋਰ ਰੱਖ ਲਾ, ਮੇਰੀ ਰੱਖ ਲਾ ਇੱਕ।
ਮੈਂ ਇੰਨੀ ਨਹੀਂ ਖਾਣੀ, ਮੈਂ ਮਾੜੀ
ਆਹ ਤਾਂ ਨਹੀਂ ਲੈਣਾ ਗੁੰਡਲ ਜਿਹਾ ਡੋਨਟ।
ਨਾ ਤੂੰ
ਚਲੋ ਓਏ ਗੁਲਾਬ
ਉਧਰ
ਚਲੋ ਕੋਈ ਨਾ।
ਜਾਮਣਾ ਨਾਲ ਚਟਨੀ ਖਾਣੀ ਐ ਨੇ। ਚਟਨੀ ਗੁਲਾਬ ਜਾਮਣਾ ਨਾਲ ਖਾਣੀ ਹੈ
ਪਾਲਕ ਤਾਂ ਨਹੀਂ ਲੈਣੀ।
ਜੀ,
ਪਾਲਕ ਲੈਣੇ ਬਹੁਤ ਟੇਸਟੀ ਹੁੰਦੇ ਸੁਮਨੇ।
ਚਟਨੀ ਵਾਲੀਆਂ ਜਾਮਣਾ ਖਾਣੀਆਂ ਨੇ ਹੁਣ।
ਸੈਂਡਵਿਚ
ਮੇਰੀ ਨਾ ਅੱਖ 'ਚ ਉਂਗਲ ਵੱਜੀ,
ਸੋਹਣੇ ਉਸ ਹਿਸਾਬ ਨਾਲ ਪਾਈ। ਹਾਂ
ਨਹੀਂ ਠੀਕ ਹੋ ਗਈ।
ਲਾਲ ਹੋਈ ਪਈ ਆ।
ਕੱਲੇ ਪਨੀਰ ਵਾਲਿਆਂ ਨੂੰ ਨਾ ਰੱਜ ਜੇ, ਉਹ ਸਮਾਨ ਬਹੁਤ ਆ ਹੋਰ ਵੀ ਖਾਣ ਵਾਲਾ।
ਹਾਂ ਥੋੜੀ ਥੋੜੀ ਲੈਣੇ ਆਪਾਂ।
ਹਾਂ ਕਿੱਧਰ ਨੂੰ ਲੈ ਚੱਲੇ? ਇਹਦਾ ਹੋਰ ਪਾਸੇ ਲੈ ਚੱਲੇ। ਇਹ ਕਿੱਧਰ ਨੂੰ ਲੈ ਚੱਲੇ? ਬਾਹਰ ਤਾਂ ਨਹੀਂ ਗੇੜਾ ਦਵਾ ਕੇ ਆਉਣਾ ਸੜਕ ਤੇ ਨੂੰ। ਕੁੜੀ ਮਗਰ ਹੀ ਛੱਡ ਗਏ, ਜੋੜੀ ਕੱਲੀ ਛੱਡ ਗਏ ਯਾਰ।
ਆਪ ਮੂਹਰੇ ਚਲੇ ਗਏ ਨੱਚ ਨੱਚ।
ਵਾਲਾ ਯਾਰ ਸਿਰਾ ਕੰਮ। ਕਿਵੇਂ ਸਹਿਮ? ਉਹ ਕੋਲ ਨਹੀਂ ਬਾਈ, ਵਿਚੋਲੇ ਮਾੜੇ ਆ ਯਾਰ, ਜੋੜੀ ਹੁਣ ਅੰਦਰ ਮਗਰ ਰਹਿ ਗਈ। ਪ੍ਰਬੰਧਕ ਥੋੜੇ ਜਿਹੇ ਘਟ ਗਏ ਕੰਮ। ਉਹ ਸਟੈਪ ਮਾਰਨ ਦੀ ਕਾਹਲੀ ਕਰ ਗਏ ਮੈਨੂੰ ਲੱਗਦਾ ਮਲਵਈ ਗਿੱਧੇ ਵਾਲੇ। ਚਲੋ ਜੀ ਚਲੋ, ਆਇਆ। ਚੱਲ ਵੀ ਫਿਰ ਪਾ ਭੰਗੜਾ ਯਾਰ, ਫੇਰ ਹੀ ਪਤਾ ਲੱਗੂ ਤੂੰ ਪੰਜਾਬ ਆਇਆ। ਚੱਲ ਲਾ ਦੇ ਟੱਗੇ ਤੇ ਕਰਾਂ। ਚੱਲ ਭੈਣੇ ਮਾਰ ਸਟੈਪ ਯਾ, ਪਕੌੜੇ ਦਾ ਪਲੇਟ ਦੋ ਖਾ ਗਈ। ਚੱਕ ਦੇ ਫਟੇ।
ਇੱਕ ਸਾਡੇ ਪਿੱਛੇ ਭਾਜੀ ਖੜੇ ਐਨਕ ਵਾਲੇ, ਆਜੋ ਭਾਜੀ ਅਮਰੀ ਅੱਗੇ।
ਚਲੋ ਐਨਕ ਵਾਲੇ।
ਤੁਹਾਡੀ ਕਮਿਊਨਿਟੀ ਮੁੱਲ ਫੈਲ ਹੋਈ ਹੈ, ਕਮਲੀ ਆਜੋ ਲੱਗੇ ਪਤਾ, ਆਜੋ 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 ਕਮਲੀ।
ਆ ਜਾ ਵੀ ਆ ਜਾ।
ਆਜੋ ਭਾਜੀ। ਹਾਂਜੀ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਪਹਿਲਾਂ ਚੀਜ਼ਾਂ ਇਹ ਭਾਜੀ।
ਫੁੱਫੜ ਰੁਕਦਾ ਬਹੁਤ ਆ ਇਹ। ਚੱਲ ਦਰਸ਼ਨ ਖਿੱਚ ਕੇ ਮਾਰ ਸਟੈਪ ਕਰਾਂ 2000। ਚੱਲ ਬਈ।
ਅੱਛਾ, ਮੁੰਡਾ ਫੜਿਆ ਕਿਸੇ ਚੱਕੀ ਬੁੱਢੀ ਨੂੰ, ਬੱਚਾ ਛੋਟਾ ਸੀਗਾ। ਹਾਂ ਵੇ ਕਾਕਾ ਚੱਕ ਲੈ ਚੱਲਾ ਵੇ ਮੇਰੀ ਬਾਂਹ।
ਓਏ ਓਏ ਜਾਓ ਚੱਕ ਕੱਦੂ, ਕੋਈ ਨਾ ਬਾਅਦ ਚ ਚੱਕ ਲਈ। ਸਰਵਾਲਾ ਯਾਰ ਮਗਰ ਫਿਰਦਾ। ਕਿਰਪਾਨ ਕਿੱਥੇ ਆ ਤੇਰੀ ਓਏ? ਤੇਰੀ ਕਿਰਪਾਨ। ਮੈਂ ਜੇ ਲਾੜੇ ਨੂੰ ਕੋਈ ਗੱਲਬਾਤ ਹੋ ਜੇ।
ਬੜਾ ਕੰਜੂਸ ਹੈ ਨੀ ਜੀਜਾ, ਬੜਾ ਕੰਜੂਸ।
ਓਏ ਹੋਏ ਨਹੀਂ ਓਏ।
ਹੋਲੀ ਹਰਾ ਪੋਣਾ ਨੀ ਖੱਟਾ ਪੋਣਾ, ਨੀ ਹਰਾ ਪੋਣਾ ਨੀ ਖੱਟਾ ਪੋਣਾ।
ਹੁਣ ਜੀਜੇ ਦੇ ਹੱਕ 'ਚ ਬੋਲੀ ਪਾ ਦੇਣੀ ਇਹਨੇ।
ਹੁਣ ਭਾਈ ਜੀ ਦੀ ਤਾਰੀਫ ਵੀ ਕਰਦੀ ਏ, ਕਿਉਂਕਿ ਰੁੱਸੇ ਵੀ ਪੂਰੇ ਛੇਤੀ ਲੋਟ ਨਹੀਂ ਆਉਂਦੇ।
ਕਿਉਂ
ਕਹਿੰਦੀ ਨੀ ਹਰਾ ਪੋਣਾ ਖੱਟਾ ਪੋਣਾ, ਨੀ ਮੇਰੇ ਬਾਪ ਦਾ ਜਮਾਈ ਨੀ ਬੜਾ ਸੋਹਣਾ, ਮੇਰੇ ਬਾਪ ਦਾ ਜਮਾਈ ਨੀ ਬੜਾ ਸੋਹਣਾ।
ਕੀ ਕਿਹਾ ਸੀ ਤੈਨੂੰ? ਕਿਹਾ ਸੀ ਨਾ ਕਰ।
ਅੱਛਾ ਜੀਜਾ ਜੀ, ਤੁਸੀਂ ਐ ਨਾ ਸਮਝੋ ਅਸੀਂ ਪਿੰਡਾਂ 'ਚ ਰਹਿੰਦੇ ਵੀ ਇਕੱਲੇ ਪੈਸੇ 'ਚ ਗੱਲ ਕਰਦੇ ਆ, ਅਸੀਂ ਡਾਲਰ 'ਚ ਵੀ ਗੱਲ ਕਰ ਲੈਂਦੇ ਹੁੰਦੇ ਜਦੋਂ ਅਸੀਂ ਬਾਹਰੋਂ ਆਉਂਦੇ ਆ। ਅੱਛਾ, ਬੋਲੀ ਸ਼ਾਇਦ ਕੀ ਕਹਿੰਦੀ ਆ? ਵੇ ਨਾਲੇ ਜੰਡੂ ਹੋ ਗਈ ਨਾਲੇ ਬਾਮ ਹੋ ਗਈ, ਨਾਲੇ ਜੰਡੂ ਹੋ ਗਈ ਨਾਲੇ ਬਾਮ ਹੋ ਗਈ, ਨਾਲੇ ਜੰਡੂ ਹੋ ਗਈ ਵੇ ਨਾਲੇ ਬਾਮ ਹੋ ਗਈ, ਨਾਲੇ ਜੰਡੂ ਹੋ ਗਈ ਨਾਲੇ ਬਾਮ ਹੋ ਗਈ।
ਹਾਂ
ਕਹਿੰਦੀ ਨਾਲੇ ਜੰਡੂ ਹੋ ਗਈ ਨਾਲੇ ਬਾਮ ਹੋ ਗਈ, ਵੇ ਤੇਰੀ ਬਿੱਲੀ ਅੱਖਾਂ ਦੀ ਗੁਲਾਮ ਹੋ ਗਈ, ਅੱਖਾਂ ਦੀ ਗੁਲਾਮ ਹੋ ਗਈ, ਤੇਰੀ ਬਿੱਲੀ ਅੱਖਾਂ ਦੀ ਗੁਲਾਮ ਹੋ ਗਈ, ਤੇਰੀ ਬਿੱਲੀ ਅੱਖਾਂ ਦੀ ਗੁਲਾਮ ਹੋ ਗਈ, ਤੇਰੀ ਬਿੱਲੀ ਅੱਖਾਂ ਦੀ ਗੁਲਾਮ ਹੋ ਗਈ।
ਮੇਰੀ ਸੁਰਤ ਭੁਲਾਤੀ ਤੇਰੇ ਨਾਂ ਦੇ ਅੱਖਰ।
ਚਲੋ ਜੀ, ਖਾਣ ਪੀਣ ਸ਼ੁਰੂ ਹੋ ਗਿਆ ਹੁਣ, ਰੋਟੀ ਪਾਣੀ। ਜੋੜੀ ਨੱਚ ਹਟੀ ਤੇ ਹੁਣ ਚੱਲ ਗਏ ਆਪਣੀ ਜੋੜੀ, ਚੱਲ ਗਏ ਘਰ ਨੂੰ। ਚਲੋ ਜੀ, ਰਾਸ਼ਨ ਰੂਸਣ ਪਾੜ ਕੇ ਜਦੋਂ ਆਏ ਸੀ ਉਦੋਂ ਇਹਨਾਂ ਦੇ ਢਿੱਡ ਦੇਖਣੇ ਸੀ ਤੇ ਹੁਣ ਦੇਖੋ ਐਨ ਪੂਰਾ ਰਾਸ਼ਨ ਪਾੜਿਆ ਸਭ ਦਾ।
ਹਾਂ, ਵਿੱਚ ਹੀ ਆ।
ਹਾਂ ਹਾਂ, ਆਜੋ ਆਜੋ, ਘਰਾਂ ਚੱਲ ਗਏ ਹੁਣ।
ਮੈਂ ਤਾਂ ਪੈਰ ਦੁਖਣ ਲੱਗ ਗਏ ਹੁਣ ਮੈਨੂੰ ਲੱਗਦਾ।
ਨਿਬੜ ਗਿਆ ਕੰਮ, ਬਹੁਤ ਵਧੀਆ ਹੋ ਗਿਆ। ਬੱਲੇ ਬੱਲੇ, ਇੱਧਰ ਦਾ ਫੋਟੋ ਸ਼ੂਟ ਚੱਲਦਾ। ਹੈਪੀ ਦਾ ਹਟਦੀ ਨਹੀਂ ਫੋਟੋਆਂ ਕਰਾਉਣ। ਹਾਂ ਹਾਂ ਹਾਂ, ਜਿਵੇਂ ਹੈਪੀ ਕਹਿੰਦੀ ਉਵੇਂ ਕਰ ਦੋ ਯਾਰ, ਜਿਵੇਂ ਇਹਨੇ ਕਹਿਤਾ ਉਵੇਂ ਕਰ ਦੋ ਕਰਾਂ।
ਆਪਣੀ ਆ ਜਾ।
ਅੱਛਾ, ਨੰਨੀ ਬੜੀ
ਮੰਮੀ ਆ ਇੱਧਰ ਆ ਜਾ।
ਪੇਕੇ ਤੋਂ ਮੈਂ ਭੈਣਾਂ ਨੱਚੀਆਂ ਪੈਲਸ 'ਚ ਫੋਟੋਆਂ ਖਿਚਾਉਣ ਦਰਾਣੀਆਂ ਜਠਾਣੀਆਂ।
ਚਾਲਿਆ
ਵਾਹ ਜੀ ਵਾਹ।
ਭਰਜਾਈ ਆ।
ਔਰ ਨਨਾਣਪੁਰ ਉਹ ਯਾਰ ਨਹੀਂ ਪਤਾ ਲੱਗਿਆ।
ਚੱਲ ਬਈ ਚੁੱਪ।
Okay, thank you, love you. ਇੱਧਰ ਝਾਕੋ ਕੈਮਰੇ ਕੰਨੀ, ਸਮਾਈਲ। ਦੇਖਿਓ ਕਦੇ ਬੁੱਟ ਨਾ ਬਾਹਰ ਆ ਜਾਣ ਤੁਹਾਡੇ। ਇਹ
ਆ ਜਾ ਤੂੰ ਵੀ।
ਅਸੀਂ ਵੀ ਆ ਜੰਨੇ ਆ।
ਸੱਬੋ ਕਿੱਥੇ ਆ? ਸੱਦ ਲੈਣਾ ਨਹੀਂ ਜੇ ਸੱਬੋ ਨੂੰ ਓਏ।
ਨੰਨੀ ਆਵਾਜ਼ ਮਾਰ ਉੱਚੀ ਤੇਰੀ ਮੰਮੀ ਕਹਿ ਕੇ। ਆਵਾਜ਼ ਮਾਰ ਮੰਮੀ ਕਹਿ ਕੇ।
ਆ ਜੂਗੀ, ਉਹਦੀ ਕੋਈ ਫੋਟੋ ਨਹੀਂ ਹੁੰਦੀ ਨਾਲ।
ਆਹ ਦੇਖੋ ਕਿਤੇ ਬਾਂਸ ਜਿਹਾ ਇੱਧਰ ਨੂੰ ਆ ਜੇ, ਮਹਿੰਗੇ ਪੈਣਗੇ।
ਬਹੁਤ ਅੰਦਰ ਨੇ ਉਹ।
ਚੱਲ ਨਹੀਂ ਕਰਦੀ।
ਚਲੋ ਜੀ, ਵਾਹ ਜੀ ਵਾਹ।
ਜਾ ਉਹਨੂੰ ਲਿਆ ਆਵਾਜ਼ ਮਾਰ ਕੇ।
ਨੰਨੀ, ਇੱਕ ਵੀਡੀਓ ਬਣਾਈ ਉਹਦੇ ਦਿਲ ਲੱਗੇ।
ਸੋਹਣਿਆ ਐ ਕਰ, ਭੱਜ ਕੇ ਜਾ ਕੇ ਨਾ ਟਿੱਕੀਆਂ ਲਿਆ ਦੋ ਪਾ ਕੇ ਪਲੇਟਾਂ 'ਚ।
ਨੰਨੀ ਜਾ ਭੱਜ ਕੇ ਮੰਮੀ।
ਹਾਂ, ਕਿੱਧਰ ਨੂੰ?
ਖੜੋ ਏਦਾਂ ਹੱਥ ਕੱਢ ਕੇ, ਏਦਾਂ ਤੁਸੀਂ ਖੜਨਾ, ਠੀਕ ਹੈ? ਏਦਾਂ ਕਰਕੇ
ਪੋਜ ਸਿੱਖਣੇ ਹੁਣ ਤਾਂ ਮੇਰੇ ਘਰ ਵਾਲੀ ਦੱਸ ਸਕਦੀ ਆ। ਹਾਂਜੀ, ਦੱਸੋ ਕੋਈ ਨਵਾਂ ਪੋਜ।
ਤੁਸੀਂ ਏਦਾਂ ਖੜਨਾ ਹੱਥ ਕੱਢ ਕੇ ਆ ਦਿਲ ਕੋਲੇ, ਉਹ ਵਾਲੇ ਦਿਲ ਚੋਂ ਮੈਂ ਨਿਕਲੂ।
ਓਕੇ,
ਨੰਨੇ, ਇੱਧਰਲੇ ਪਾਰਟ ਚੋਂ ਇੱਧਰ ਤੁਸੀਂ ਖੜਨਾ।
ਕਿਹੜੇ ਦਿਲ ਚੋਂ ਨਿਕਲੇਗੀ?
ਨੰਨੇ, ਇੱਕ ਵੀਡੀਓ ਬਣਾਈ।
ਦੋ ਦਲ ਬਣਾ ਦੇ ਤੂੰ ਤਾਂ।